ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਸਾਰੇ? ਤੇ ਕੱਲ ਨੂੰ ਭਾਈ ਅਮ੍ਰਿਤਪਾਲ ਸਿੰਘ ਮਹਿਰੋ ਦੇ ਹੱਕ ਦੇ ਵਿੱਚ ਅਜੀਤਵਾਲ ਵਿਖੇ ਕੌਣ-ਕੌਣ ਜਾ ਰਿਹਾ? ਜੇ ਕਿਸੇ ਨੇ ਮੇਰੇ ਨਾਲ ਜਾਣਾਗਾ ਤਾਂ ਤਿੰਨ ਤੋਂ ਚਾਰ ਜਣੇ ਮੇਰੇ ਨਾਲ ਆ ਸਕਦੇ ਨੇਗੇ। ਸਪੈਸ਼ਲ ਮੈਂ ਫੋਨ ਕਰਕੇ ਕਿਸੇ ਨੂੰ ਨਹੀਂ ਸੱਦਣਾਗਾ, ਕਿਉਂਕਿ ਅੱਗੇ ਮੈਂ ਲੈ ਕੇ ਸਾਰਿਆਂ ਨੂੰ ਜਾਂਦਾ ਹੀ ਰਹਾਂਗਾ। ਤੇ ਜੇ ਕਿਸੇ ਨੇ ਮੇਰੇ ਨਾਲ ਜਾਣਾਗਾ ਤਾਂ ਮੇਰਾ ਨੰਬਰ ਅਠਾਨਵੇਂ ਸੱਤ ਇਕਹੱਤਰ ਸੱਠ ਪੰਜ ਛਿਆਲੀ, ਇਸ ਨੰਬਰ ਤੇ ਕੰਟੈਕਟ ਕਰਕੇ ਤਿੰਨ ਤੋਂ ਚਾਰ ਜਣੇ, ਪੰਜ ਜਣੇ ਆ, ਮੇਰੀ ਗੱਡੀ ਜਾਊਗੀ, ਪੰਜ ਜਣੇ ਆਪਾਂ ਜਾਵਾਂਗੇ। ਤੇ ਅਜੀਤਵਾਲ ਵਿਖੇ ਉਹਨਾਂ ਦਾ ਇਕੱਠ ਰੱਖਿਆ ਹੋਇਆ, ਮਾਊਂਟ ਵਿਊ ਹਾਲ ਸ਼ਾਇਦ ਇਹ ਨਮ- ਨਾਮ ਤੇ ਆ ਹਾਲ ਉੱਥੇ, ਤੇ ਉੱਥੇ ਮੇਰੇ ਨਾਲ ਜਾ ਸਕਦੇ ਨੇ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਵੱਧ ਤੋਂ ਵੱਧ। ਮੇਰੇ ਪਿੰਡ ਇਹ ਫੇਰੂ ਰਾਈ ਦੇ ਲਈ ਇਕੱਲੀ ਆਪਸ਼ਨ ਆ ਗਈ, ਹੋਰ ਬਾਹਰ ਦਾ ਬੰਦਾ ਕੋਈ ਕੰਟੈਕਟ ਨਾ ਕਰੇ। ਤੇ ਕਰ ਦਿਓ ਸ਼ੇਅਰ, ਤੇ ਜੇ ਕਿਸੇ ਨੇ ਜਾਣਾ ਭਾਈ ਅਮ੍ਰਿਤਪਾਲ ਸਿੰਘ ਮਹਿਰੋ ਦੇ ਹੱਕ ਦੇ ਵਿੱਚ ਪਹੁੰਚ ਸਕਦਾ। ਧੰਨਵਾਦ।